ਦਾ ਜ਼ਿਕਰ ਕਰ ਰਹੇ ਹਾਂ। ਸੀਐਮ Bhagwant Mann ਨੇ ਪੀਐਮ ਨਰਿੰਦਰ Modi ਨੂੰ ਚਿੱਠੀ ਲਿਖੀ ਹੈ। ਚਿੱਠੀ ਲਿਖ ਕੇ ਮੌਜੂਦਾ ਸਥਿਤੀ Punjab ਦੀ ਕੀ ਕੁਝ ਹੈ ਫਲੱਡਸ ਦੇ ਨਾਲ ਰਿਲੇਟਡ, ਉਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ Punjab ਦੇ ਲਈ ਔਖਾ ਸਮੇਂ ਹੈ। ਕੇਂਦਰ ਸਰਕਾਰ Punjab ਦੇ 60,000 ਕਰੋੜ ਰੁਪਏ ਦੇ ਬਕਾਇਆ ਫੰਡ ਨੂੰ ਤੁਰੰਤ ਜਾਰੀ ਕਰੇ, ਇਹ ਮੰਗ ਸੀਐਮ Bhagwant Mann ਦੇ ਵੱਲੋਂ ਚਿੱਠੀ ਲਿਖ ਕੇ ਕੀਤੀ ਗਈ ਹੈ। ਕੇਂਦਰ ਤੋਂ ਐਸਡੀਆਰਐਫ ਨਿਯਮਾਂ ਵਿੱਚ ਬਦਲਾਅ ਦੀ ਮੰਗ ਤਾਂ ਜੋ ਕਿਸਾਨਾਂ ਨੂੰ ਹੜ੍ਹਾਂ ਦੇ ਨੁਕਸਾਨ ਦਾ ਮੁਆਵਜ਼ਾ ਰਾਸ਼ੀ ਦਿੱਤੀ ਜਾ ਸਕੇ। ਤੇ ਸੀਐਮ Bhagwant Mann ਨੇ ਪੀਐਮ ਨਰਿੰਦਰ Modi ਨੂੰ ਚਿੱਠੀ ਲਿਖੀ ਹੈ। ਚਿੱਠੀ ਮੰਗ ਕੇ ਲਿਖ ਕੇ ਜੋ ਹੈ ਸਹਾਇਤਾ ਮੰਗੀ ਗਈ ਹੈ। ਕਿਹਾ ਗਿਆ ਹੈ ਕਿ Punjab ਦੇ ਲਈ ਇਹ ਬੇਹੱਦ ਹੀ ਔਖਾ ਸਮੇਂ ਹੈ, ਕੇਂਦਰ ਸਰਕਾਰ 60,000 ਕਰੋੜ ਰੁਪਏ ਦੇ ਬਕਾਇਆ ਫੰਡ ਨੂੰ ਤੁਰੰਤ ਜਾਰੀ ਕਰੇ, ਕਿਉਂਕਿ ਕਿਸ ਤਰੀਕੇ ਨਾਲ Punjab ਦੇ 9 ਜ਼ਿਲ੍ਹੇ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ। ਕਾਫੀ ਵੱਡੇ ਪੱਧਰ ਤੇ ਜਾਨੀ ਨੁਕਸਾਨ ਹੋਇਆ ਹੈ, ਮਾਲੀ ਨੁਕਸਾਨ ਵੀ ਹੋਇਆ ਹੈ, ਜਿਸ ਦੇ ਚਲਦੇ ਵੱਡੇ ਪੱਧਰ ਤੇ ਲੋਕਾਂ ਦਾ ਨੁਕਸਾਨ ਹੋਇਆ ਹੈ। ਖਾਸ ਕਰ ਜੋ ਪਿੰਡ ਨੇ ਨੱਕੋ ਨੱਕ ਪਾਣੀ 'ਚ ਡੁੱਬੇ ਹੋਏ ਨੇ। ਦੇਖਿਆ ਜਾ ਸਕਦਾ ਹੈ ਕਿ Punjab ਸਰਕਾਰ ਆਪਣੇ ਪੱਧਰ ਤੇ ਹੀ, ਪ੍ਰਸ਼ਾਸਨ ਆਪਣੇ ਪੱਧਰ ਤੇ ਲੱਗੇ ਹੋਏ ਨੇ, ਜੋ ਲੋੜਵੰਦ ਲੋਕ ਨੇ ਉਹਨਾਂ ਨੂੰ ਸਹਾਇਤਾ ਪਹੁੰਚਾਈ ਜਾ ਰਹੀ ਹੈ। ਤੇ ਸੀਐਮ Bhagwant Mann ਨੇ ਪੀਐਮ ਨਰਿੰਦਰ Modi ਨੂੰ ਚਿੱਠੀ ਲਿਖੀ ਹੈ। ਚਿੱਠੀ ਲਿਖ ਕੇ ਇਹ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ Punjab ਦੇ 60,000 ਕਰੋੜ ਰੁਪਏ ਦੇ ਬਕਾਇਆ ਫੰਡ ਨੂੰ ਤੁਰੰਤ ਜਾਰੀ ਕਰੇ। ਕੇਂਦਰ ਤੋਂ ਐਸਡੀਆਰਐਫ ਨਿਯਮਾਂ ਵਿੱਚ ਬਦਲਾਅ ਦੀ ਮੰਗ ਕੀਤੀ ਹੈ ਤਾਂ ਜੋ ਕਿਸਾਨਾਂ ਨੂੰ ਹੜ੍ਹਾਂ ਦੇ ਨੁਕਸਾਨ ਦੀ ਮੁਆਵਜ਼ਾ ਰਾਸ਼ੀ 50,000 ਰੁਪਏ ਤੱਕ ਵਧਾਈ ਜਾ ਸਕੇ, ਦਿੱਤੀ ਜਾ ਸਕੇ। Punjab ਸਰਕਾਰ ਕਿਸਾਨਾਂ ਨੂੰ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣਾ ਚਾਹੁੰਦੀ ਹੈ। ਕੇਂਦਰ ਤੋਂ ਸਹਾਇਤਾ ਇਹ ਮੰਗੀ ਗਈ ਹੈ, ਦਰਖਾਸਤ ਕੀਤੀ ਹੈ ਇਹ ਚਿੱਠੀ ਲਿਖ ਕੇ। Punjab ਹੁਣ ਤੱਕ ਦੀ ਸਭ ਤੋਂ ਗੰਭੀਰ ਹੜ੍ਹ ਸਥਿਤੀ ਦਾ ਸਾਹਮਣਾ ਕਰ ਰਿਹਾ ਹੈ। Punjab ਦੇ 1000 ਪਿੰਡ ਅਤੇ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ। ਇਸ ਚਿੱਠੀ 'ਚ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੈ। ਚਿੱਠੀ ਤੁਹਾਨੂੰ ਵਿਖਾ ਰਹੇ ਹਾਂ। ਗੁਰਦਾਸਪੁਰ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ ਤੇ ਹੁਸ਼ਿਆਰਪੁਰ ਵਿੱਚ ਹੜ੍ਹ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ ਪਿੰਡ। ਇਸ ਗੱਲ ਦਾ ਜ਼ਿਕਰ ਇਸ ਚਿੱਠੀ 'ਚ ਕੀਤਾ ਗਿਆ ਹੈ। ਹੜ੍ਹ ਦੇ ਪਾਣੀ ਵਿੱਚ ਡੁੱਬੀ ਲਗਭਗ 3 ਲੱਖ ਏਕੜ ਹੈ ਖੇਤੀਬਾੜੀ ਜ਼ਮੀਨ। ਤੇ ਕੀ ਕੁਝ ਮੌਜੂਦਾ ਸਥਿਤੀ ਹੈ Punjab ਦੇ ਨਾਲ ਰਿਲੇਟਡ, ਕੀ ਕੁਝ ਹਾਲਾਤ ਨੇ, ਇਸ ਬਾਬਤ ਇਸ ਚਿੱਠੀ 'ਚ ਜ਼ਿਕਰ ਕੀਤਾ ਗਿਆ ਹੈ। ਤੇ ਪੀਐਮ ਨਰਿੰਦਰ Modi ਨੂੰ ਮੰਗ ਕੀਤੀ ਗਈ ਹੈ ਕਿ ਫੌਰੀ ਸਹਾਇਤਾ Punjab ਨੂੰ ਪਹੁੰਚਾਈ ਜਾਏ, 60,000 ਕਰੋੜ ਰੁਪਏ ਦਾ ਬਕਾਇਆ ਫੰਡ ਤੁਰੰਤ ਜਾਰੀ ਕੀਤਾ ਜਾਏ ਤਾਂ ਜੋ ਹੜ੍ਹ ਨਾਲ ਜੋ ਬਣੀ ਹੋਈ ਸਥਿਤੀ ਹੈ ਉਸ ਦੇ ਨਾਲ ਨਜਿੱਠਿਆ ਜਾ ਸਕੇ, ਨਿਪਟਿਆ ਜਾ ਸਕੇ। ਵੱਡੇ ਪੱਧਰ ਤੇ ਜੋ ਕਿਸਾਨਾਂ ਦਾ ਮਾਲੀ ਨੁਕਸਾਨ ਹੋਇਆ ਹੈ, ਕਿਉਂਕਿ ਜੋ ਕਿਸਾਨਾਂ ਦੇ ਵੱਲੋਂ ਆਪਣੀ ਫਸਲ ਬੀਜੀ ਗਈ ਸੀ ਉਹ ਡੁੱਬ ਚੁੱਕੀ ਹੈ, ਤਬਾਹ ਹੋ ਚੁੱਕੀ ਹੈ, ਕਿਉਂਕਿ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਗਿਰਦਾਵਰੀ ਕਰਾ ਕੇ ਉਸ ਤੋਂ ਬਾਅਦ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਇਸ ਕਰਕੇ ਐਸਡੀਆਰਐਫ ਨਿਯਮਾਂ ਵਿੱਚ ਬਦਲਾਅ ਕੀਤਾ ਜਾਏ। ਤੇ ਇਹ ਚਿੱਠੀ ਦੀ ਕਾਪੀ ਤੁਸੀਂ ਦੇਖ ਪਾ ਰਹੇ ਹੋ, ਇਹ ਲਿਖੀ ਗਈ ਹੈ। ਸੀਐਮ Bhagwant Mann ਨੇ ਪੀਐਮ ਨਰਿੰਦਰ Modi ਨੂੰ ਚਿੱਠੀ ਲਿਖ ਕੇ ਮੌਜੂਦਾ ਸਥਿਤੀ ਕੀ ਕੁਝ ਹੈ Punjab ਦੇ ਨਾਲ ਰਿਲੇਟਡ, ਹੜ੍ਹਾਂ ਨਾਲ ਰਿਲੇਟਡ, ਇਸ ਬਾਬਤ ਜਾਣਕਾਰੀ ਇਸ ਚਿੱਠੀ 'ਚ ਸਾਂਝੀ ਕੀਤੀ ਗਈ ਹੈ। ਇਹ ਮੰਗ ਕੀਤੀ ਗਈ ਹੈ ਕਿ 60,000 ਕਰੋੜ ਰੁਪਏ ਦਾ ਬਕਾਇਆ ਫੰਡ ਜਾਰੀ ਕੀਤਾ ਜਾਏ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਫੋਨ ਲਾਈਨ ਤੇ ਜੁੜੇ ਨੇ। ਵਿਨੇਸ਼, ਸੀਐਮ Bhagwant Mann ਨੇ ਪੀਐਮ ਨੂੰ ਚਿੱਠੀ ਲਿਖੀ ਹੈ, ਕਿੰਨਾ ਗੱਲਾਂ ਦਾ ਜ਼ਿਕਰ ਇਸ ਚਿੱਠੀ 'ਚ ਕੀਤਾ ਗਿਆ, ਅਹਿਮ ਪੁਆਇੰਟਸ?
ਸਰਬਜੋਤ, ਅਹਿਮ ਪੁਆਇੰਟ ਇਹੀ ਹੈ ਜਿਹੜੇ ਆਪਾਂ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਦੇਖ ਰਹੇ ਹਾਂ ਕਿ Punjab 'ਚ ਹੜ੍ਹਾਂ ਦੀ ਮਾਰ ਪਈ ਹੋਈ ਹੈ। ਸੀਐਮ ਨੇ ਡਾਇਰੈਕਟ ਕਿਹਾ ਕਿ ਪਿਛਲੇ ਇੱਕ ਹਫ਼ਤੇ ਤੋਂ ਜਿਹੜੀ Punjab ਵਿੱਚ ਹੜ੍ਹਾਂ ਦੀ ਮਾਰ ਪਈ ਹੋਈ ਹੈ ਤੇ Punjab ਦੇ ਜਿਹੜੇ ਬਾਈ ਐਂਡ ਲਾਰਜ ਜਿਹੜੇ ਬਾਰਡਰ ਡਿਸਟ੍ਰਿਕਟ ਹੈ, ਭਾਵੇਂ ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ ਤੇ ਨਾਲ ਹੁਸ਼ਿਆਰਪੁਰ, ਇਹਨਾਂ ਵਿੱਚ ਜਿਹੜੀ ਵੱਡੇ ਪੱਧਰ ਤੇ ਮਾਰ ਪਈ ਹੈ। ਕੁਛ ਤਾਂ ਡੈਮਾਂ ਦਾ ਪਾਣੀ ਰਿਲੀਜ਼ ਹੋ ਰਿਹਾ ਉਸ ਕਰਕੇ ਤੇ ਕੁਛ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਉਸ ਕਰਕੇ। ਤੇ ਉਹਨਾਂ ਨੇ ਲਿਖਿਆ ਕਿ Punjab ਦੇ 1000 ਦੇ ਕਰੀਬ ਜਿਹੜੇ ਪਿੰਡ ਹੈ ਉਹ ਇਫੈਕਟਡ ਹੈ ਇਸ ਪਾਣੀ ਨਾਲ, ਇਹਨਾਂ ਹੜ੍ਹਾਂ ਨਾਲ, ਤੇ 3 ਲੱਖ ਏਕੜ ਦੇ ਕਰੀਬ ਲੈਂਡ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਵੀ ਹੈ, ਜਿਹੜਾ ਕਿ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਨੰਬਰ ਹੈ। ਔਰ 1000 ਦੇ ਕਰੀਬ ਪਿੰਡ, ਜੇ ਰਫਲੀ Punjab ਵਿੱਚ 12 ਤੋਂ 13 ਹਜ਼ਾਰ ਪਿੰਡ ਹੈ ਤਾਂ 1000 ਦੇ ਉੱਪਰ ਪਿੰਡ ਹੈ ਜਿਹੜਾ ਪ੍ਰਭਾਵਿਤ ਹੈ, ਸਪੈਸ਼ਲੀ ਜਿਹੜਾ ਬਾਰਡਰ ਡਿਸਟ੍ਰਿਕਟ ਮੰਨੇ ਜਾਂਦੇ ਆ ਉਹਨਾਂ ਦਾ, ਕਿਉਂਕਿ ਆਲਰੇਡੀ ਮੰਨਿਆ ਜਾਂਦਾ ਕਿ ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿਲੇਜ ਹੈ, ਜਿਹੜੇ ਕੰਡਿਆਲੀ ਤਾਰਾਂ ਦੇ ਨਾਲ ਨਾਲ ਹੈ, ਉਹ ਉੱਥੇ ਆਲਰੇਡੀ ਜਿਹੜੀ ਆ ਬੇਸਿਕ ਸੁਵਿਧਾਵਾਂ ਦੀ ਘਾਟ ਹੁੰਦੀ ਹੈ, ਲੈਕ ਹੁੰਦੀ ਹੈ, ਤੇ ਉਸ ਤੋਂ ਬਾਵਜੂਦ ਹੜ੍ਹਾਂ ਦੀ ਮਾਰ ਪੈ ਗਈ ਤਾਂ ਇੱਕ ਤਰੀਕੇ ਨਾਲ ਉਹਨਾਂ ਤੇ ਦੋਹਰੀ ਮਾਰ ਪੈ ਰਹੀ ਹੈ। ਸੀਐਮ ਨੇ ਲਿਖਿਆ ਕਿ Punjab ਲਈ ਬਹੁਤ ਔਖਾ ਟਾਈਮ ਹੈ, ਕੇਂਦਰ ਸਰਕਾਰ Punjab ਦਾ ਹੱਥ ਫੜੇ ਤੇ Punjab ਦਾ 60,000 ਕਰੋੜ ਰੁਪਏ ਦਾ ਜਿਹੜਾ ਪੁਰਾਣਾ ਫੰਡ ਰੁਕਿਆ ਹੋਇਆ ਉਹਨੂੰ ਤੁਰੰਤ ਜਾਰੀ ਕਰੇ, ਨੰਬਰ 1। ਨਾਲ ਉਹਨਾਂ ਨੇ ਕਿਹਾ ਕਿ ਐਸਡੀਆਰਐਫ ਦੇ ਨਿਯਮਾਂ ਵਿੱਚ ਬਦਲਾਅ ਕੀਤਾ ਜਾਵੇ ਤਾਂ ਕਿ ਕਿਸਾਨਾਂ ਨੂੰ ਬਾੜ੍ਹ ਦੇ ਨਾਲ ਨੁਕਸਾਨ ਦੀ ਮੁਆਵਜ਼ਾ ਰਾਸ਼ੀ ਵਧਾ ਕੇ 50,000 ਰੁਪਇਆ ਪਰ ਏਕੜ ਕੀਤੀ ਜਾ ਸਕੇ। ਵੀ ਕਿ Punjab ਸਰਕਾਰ ਚਾਹੁੰਦੀ ਹੈ ਜਿਹੜੇ 50,000 ਰੁਪਏ ਪਰ ਏਕੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ ਕਿਸਾਨਾਂ ਨੂੰ, ਤੇ ਉਹਦੇ ਲਈ ਇੱਕ ਨੋਰਮਸ ਹੁੰਦੇ ਆ ਜਿਹੜੇ ਸੈਂਟਰ ਵੱਲੋਂ ਨਿਰਧਾਰਿਤ ਹੁੰਦੇ ਆ। Punjab ਸਰਕਾਰ ਨੇ ਕਿਹਾ ਕਿ ਉਹ ਨੋਰਮਸ ਨੂੰ ਚੇਂਜ ਕੀਤਾ ਜਾਵੇ ਤਾਂ ਕਿ 50,000 ਪਰ ਏਕੜ ਅਸੀਂ ਦੇ ਸਕੀਏ। ਨਾਲ ਹੀ ਉਹਨਾਂ ਨੇ ਕਿਹਾ ਕਿ Punjab ਇਸ ਵੇਲੇ ਸਭ ਤੋਂ ਵੱਧ, ਸਭ ਤੋਂ ਗੰਭੀਰ ਸੰਕਟ ਵਿੱਚ ਹੜ੍ਹਾਂ ਨੂੰ ਲੈ ਕੇ ਜੂਝ ਰਿਹਾ ਹੈ। ਜੇ ਆਪਾਂ ਗੱਲ ਕਰੀਏ ਭਾਵੇਂ 88 ਚ ਆਏ ਹੋਣ, ਭਾਵੇਂ 2023 ਚ ਆਏ ਹੋਣ, ਹੁਣ Punjab ਸਰਕਾਰ ਨੇ ਵੀ ਇਸ ਗੱਲ ਨੂੰ ਐਡਮਿਟ ਕੀਤਾ ਕਿ ਇਹ ਜਿਹੜੇ ਹੜ੍ਹ ਹੈ ਇਹ ਸਭ ਤੋਂ ਗੰਭੀਰ ਕਹਿ ਸਕਦੇ ਆ, ਸਭ ਤੋਂ ਵੱਧ ਨੁਕਸਾਨ ਝੇਲ ਰਹੇ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ 3 ਲੱਖ ਏਕੜ ਜਿਹੜੀ ਐਗਰੀਕਲਚਰ ਭੂਮੀ ਹੈ, ਐਗਰੀਕਲਚਰ ਲੈਂਡ ਹੈ, 3 ਲੱਖ ਏਕੜ, ਸਰਬਜੋਤ, ਇੱਕ ਬਹੁਤ ਵੱਡਾ ਨੰਬਰ ਕਹਿ ਸਕਦੇ ਹਾਂ ਆਪਾਂ ਕਿ 3 ਲੱਖ ਏਕੜ ਜਿਹੜੀ ਜ਼ਮੀਨ ਹੈ ਉਹ ਇਸ ਦੇ ਵਿੱਚ ਆ ਰਹੀ ਹੈ ਤੇ ਸਾਰੇ ਜਿਹੜੇ ਸਰਹੱਦੀ ਪਿੰਡ ਹੈ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ। ਔਰ ਆਪਾਂ ਜਦੋਂ ਜਾਣਦੇ ਹਾਂ, ਜਦੋਂ ਹੜ੍ਹ ਆ ਜਾਂਦੇ ਹੈ ਉੱਥੇ ਪਾਣੀ ਜਮ੍ਹਾਂ ਹੋ ਜਾਂਦਾ, ਜੋ ਪਾਣੀ ਥੱਲੇ ਉਤਰਦਾ ਫਿਰ ਗਾਦ ਜੰਮ ਜਾਂਦੀ ਹੈ, ਉੱਥੇ ਜਿਨ੍ਹਾਂ ਦੇ ਕੋਲੇ ਪਸ਼ੂ ਹੁੰਦੇ ਆ ਪਸ਼ੂਆਂ ਦੀ ਸਮੱਸਿਆ ਹੋ ਜਾਂਦੀ ਹੈ, ਸੌਰੀ, ਬਹੁਤ ਸਾਰੇ ਪਸ਼ੂਆਂ ਦੀ ਮੌਤ ਹੋ ਜਾਂਦੀ ਹੈ ਤੇ ਉਹ ਪਰਿਵਾਰਾਂ ਨੂੰ ਮੁੜ ਵਸੇਬੇ ਲਈ ਬਹੁਤ ਸਟਰਗਲ ਕਰਨਾ ਪੈਂਦਾ ਹੈ, ਬਹੁਤ ਸਟਰੋਂਗ ਕੰਪਨਸੇਸ਼ਨ ਚਾਹੀਦਾ ਹੁੰਦਾ ਹੈ। ਇਹ ਸਾਰਾ ਜ਼ਿਕਰ ਹੀ ਮੁੱਖ ਮੰਤਰੀ Bhagwant Mann ਨੇ ਆਪਦੀ ਚਿੱਠੀ ਵਿੱਚ ਕੀਤਾ, ਕਿਉਂਕਿ ਮੰਨ ਲਓ ਅੱਜ ਤੋਂ 10, 15, 20 ਦਿਨੋਂ ਬਾਅਦ ਜਿਹੜੇ ਹਾਲਾਤ ਨਾਰਮਲ ਹੋ ਜਾਂਦੇ ਹੈ, ਹੜ੍ਹ ਖਤਮ ਹੋ ਜਾਂਦੇ ਆ, ਪਾਣੀ ਉਤਰ ਜਾਂਦਾ, ਫੇਰ ਵੀ ਉਹਨਾਂ ਲੋਕਾਂ ਦਾ ਜਿਹੜਾ ਲਾਈਫ ਸਟਾਈਲ ਹੈ ਨਾਰਮਲ ਹੋਣ ਤੇ ਉਹਨੂੰ ਕਈ ਹਫ਼ਤੇ, ਕਈ ਮਹੀਨੇ ਲੱਗ ਸਕਦੇ ਹੈ।
ਕਿਉਂਕਿ ਪਾਣੀ ਦਾ ਪ੍ਰਭਾਵ ਹੈ ਜਿਹੜਾ, ਉਸ ਤੋਂ ਬਾਅਦ ਬਿਮਾਰੀਆਂ ਫੈਲ ਜਾਂਦੀਆਂ, ਮਹਾਮਾਰੀ ਵੀ ਹੋ ਜਾਂਦੀ ਹੈ ਤੇ ਪਸ਼ੂਆਂ ਦਾ ਪ੍ਰਭਾਵ ਹੋ ਜਾਂਦਾ, ਜਿਹੜਾ ਸਮਾਨ ਖਰਾਬ ਹੋਇਆ ਹੁੰਦਾ ਹੈ।
ਜੀ ਵਿਨੇਸ਼, ਇਸ ਦੇ ਜੋ ਆਫਟਰ ਇਫੈਕਟਸ ਨੇ ਉਹ ਲੰਬੇ ਸਮੇਂ ਤੱਕ ਦੇਖੇ ਜਾ ਸਕਣਗੇ। ਵਿਨੇਸ਼, ਇਸ ਚਿੱਠੀ 'ਚ ਇੱਕ ਗੱਲ ਧਿਆਨ ਦੇਣ ਦੀ ਲੋੜ ਹੈ ਕਿ 60,000 ਕਰੋੜ ਰੁਪਏ ਦਾ ਜੋ ਬਕਾਇਆ ਫੰਡ ਹੈ, ਪੈਂਡਿੰਗ ਫੰਡ ਹੈ, ਉਸ ਨੂੰ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਨਵੇਂ ਸਿਰੇ ਤੋਂ ਕੋਈ ਫਲੱਡ ਡਿਜ਼ਾਸਟਰ ਫੰਡ ਦੀ ਮੰਗ ਨਹੀਂ ਕੀਤੀ ਗਈ?
ਨਹੀਂ, ਬਿਲਕੁਲ ਉਹ ਵੀ ਕੀਤੀ ਗਈ ਹੈ ਸਰਬ, ਉਹ ਵੀ ਮੰਗ ਕੀਤੀ ਗਈ ਹੈ ਕਿ ਨਵੇਂ ਸਿਰੇ ਤੋਂ ਜਿਹੜਾ ਫੰਡ ਦਿੱਤਾ ਜਾਵੇ, ਕੰਪਨਸੇਸ਼ਨ ਦਿੱਤਾ ਜਾਵੇ, ਰਾਹਤ ਪੈਕੇਜ ਦਿੱਤਾ ਜਾਵੇ। ਪਰ Punjab ਸਰਕਾਰ ਪਹਿਲਾਂ ਵੀ ਆਪਾਂ ਜਾਣਦੇ ਹਾਂ, ਪਹਿਲਾਂ ਵੀ ਕਈ ਵਾਰ ਚਿੱਠੀਆਂ ਲਿਖਦੇ ਰਹੇ ਆ, ਮੀਡੀਆ ਵਿੱਚ ਵੀ ਇਹ ਬਿਆਨਬਾਜ਼ੀ ਆਉਂਦੀ ਰਹੀ ਹੈ ਕਿ ਸੈਂਟਰ ਨੇ ਬਹੁਤ ਸਾਰਾ ਪੈਸਾ Punjab ਦਾ ਰੋਕਿਆ ਹੋਇਆ ਹੈ। ਉਹ ਕਹਿ ਰਹੇ ਕਿ ਉਹ ਜਿਹੜਾ ਪੈਸਾ ਉਹ ਤਾਂ ਇਮੀਡੀਏਟਲੀ ਜਾਰੀ ਕੀਤਾ ਜਾਵੇ ਤਾਂ ਕਿ ਜਿਹੜੇ ਰੂਰਲ ਖੇਤਰਾਂ ਵਿੱਚ, ਪੇਂਡੂ ਖੇਤਰਾਂ ਵਿੱਚ ਉਸ ਪੈਸੇ ਦੀ ਮਦਦ ਨਾਲ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕੀਤੀ ਜਾ ਸਕੇ। ਜੀ ਸਰ।
ਚਲੋ, ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਸੀਐਮ Bhagwant Mann ਨੇ ਪੀਐਮ ਨਰਿੰਦਰ Modi ਨੂੰ ਇੱਕ ਚਿੱਠੀ ਲਿਖੀ ਹੈ, 60,000 ਕਰੋੜ ਰੁਪਏ ਦਾ ਬਕਾਇਆ ਫੰਡ ਜਾਰੀ ਕੀਤਾ ਜਾਏ, ਇਹ ਮੰਗ ਕੀਤੀ। ਇਸ ਦੇ ਨਾਲ ਹੀ 50,000 ਰੁਪਏ ਪ੍ਰਤੀ ਏਕੜ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ ਕਿ ਕੰਪਨਸੇਸ਼ਨ ਦਿੱਤਾ ਜਾਏ, ਕਿਉਂਕਿ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਮਾਲੀ ਨੁਕਸਾਨ ਦਾ ਕੋਈ ਵੀ ਹਿਸਾਬ ਨਹੀਂ ਹੈ। ਸੀਐਮ ਨੇ ਦਰਖਾਸਤ ਕੀਤੀ, ਅਪੀਲ ਕੀਤੀ ਹੈ ਚਿੱਠੀ ਲਿਖ ਕੇ ਕਿ ਹੜ੍ਹਾਂ ਦੇ ਨੁਕਸਾਨ ਦੀ ਮੁਆਵਜ਼ਾ ਰਾਸ਼ੀ 50,000 ਰੁਪਏ ਤੱਕ ਵਧਾਈ ਜਾਏ। Punjab ਹੁਣ ਤੱਕ ਦੀ ਸਭ ਤੋਂ ਗੰਭੀਰ ਹੜ੍ਹ ਸਥਿਤੀ ਦਾ ਸਾਹਮਣਾ ਕਰ ਰਿਹਾ ਹੈ, ਕਿਉਂਕਿ ਜੋ ਇਹ ਹੜ੍ਹ ਆਏ ਨੇ ਇਸ ਨੂੰ ਕੰਪੇਅਰ 1988 ਵਾਲੇ ਹੜ੍ਹਾਂ ਦੇ ਨਾਲ ਕੀਤਾ ਜਾ ਰਿਹਾ ਹੈ, ਤੇ ਜਦੋਂ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਜਾਨੀ ਨੁਕਸਾਨ ਵੀ ਹੋਇਆ ਸੀ, ਮਾਲੀ ਨੁਕਸਾਨ ਵੀ ਹੋਇਆ ਸੀ। ਸੀਐਮ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ Punjab ਦੇ 1000 ਤੋਂ ਵੱਧ ਪਿੰਡ ਜੋ ਨੇ ਉਹ ਪ੍ਰਭਾਵਿਤ ਨੇ, ਕਿਉਂਕਿ ਕਿਸੇ ਨਾਲ Punjab ਦੇ 9 ਜ਼ਿਲ੍ਹੇ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ। 1000 ਤੋਂ ਜ਼ਿਆਦਾ ਪਿੰਡ ਨੇ ਜੋ ਕਿ ਪਾਣੀ 'ਚ ਹੀ ਡੁੱਬੇ ਹੋਏ ਨੇ। ਰਾਹਤ ਤੇ ਬਚਾਅ ਕਾਰਜ ਲਗਾਤਾਰ ਜਾਰੀ ਹੈ, ਪਰ ਕਈ ਕਈ ਦਿਨ ਹੋ ਚੁੱਕੇ ਨੇ, ਕਈ ਕਈ ਫੁੱਟ ਪਿੰਡਾਂ 'ਚ ਪਾਣੀ ਖੜਿਆ ਹੋਇਆ ਹੈ, ਪਾਣੀ ਹਾਲੇ ਵੀ ਉਤਰਿਆ ਨਹੀਂ ਹੈ, ਪਰ ਲਗਾਤਾਰ ਮੀਂਹ ਪੈ ਰਿਹਾ ਜੋ ਕਿ ਆਉਣ ਵਾਲੇ ਸਮੇਂ 'ਚ, ਦਿਨਾਂ 'ਚ ਚਿੰਤਾ ਹੋਰ ਜ਼ਿਆਦਾ ਵਧਾ ਸਕਦਾ ਹੈ। ਲੋਕਾਂ ਤੱਕ ਖਾਣ ਦਾ ਸਮਾਨ ਨਹੀਂ ਪਹੁੰਚ ਰਿਹਾ ਕਈ ਥਾਵਾਂ ਤੇ, ਪਰ ਦੂਸਰੇ ਪਾਸੇ ਬੀਐਸਐਫ ਦੇ ਵੱਲੋਂ ਮੋਰਚਾ ਸਾਂਭਿਆ ਹੋਇਆ ਹੈ, ਕਈ ਐਨਜੀਓ ਸਾਹਮਣੇ ਆਏ ਨੇ, ਪ੍ਰਸ਼ਾਸਨ ਵੀ ਆਪਣੇ ਪੱਧਰ ਤੇ ਲੱਗਿਆ ਹੋਇਆ ਹੈ ਤਾਂ ਜੋ ਲੋਕ ਨੇ ਸੁਰੱਖਿਅਤ ਥਾਵਾਂ ਤੇ ਉਹਨਾਂ ਨੂੰ ਪਹੁੰਚਾਇਆ ਜਾ ਸਕੇ। ਰਿਲੀਫ ਕੈਂਪ ਸੈਟਅਪ ਕੀਤੇ ਗਏ ਨੇ। ਇਸ ਦੇ ਨਾਲ ਹੀ ਜੋ ਲੋਕ ਛੱਤਾਂ ਤੇ ਬੈਠੇ ਹੋਏ ਨੇ, ਜਿੱਥੇ ਕਿਸ਼ਤੀ ਨਹੀਂ ਪਹੁੰਚ ਸਕਦੀ, ਬੇੜੀਆਂ ਨਹੀਂ ਪਹੁੰਚ ਸਕਦੀਆਂ, ਤੇ ਉੱਥੇ ਹੈਲੀਕਾਪਟਰ ਦੇ ਜ਼ਰੀਏ ਹੀ ਜੋ ਰਾਸ਼ਨ ਹੈ ਉਹ ਪਹੁੰਚਾਇਆ ਜਾ ਰਿਹਾ ਹੈ। ਤੇ ਸੀਐਮ Bhagwant Mann ਨੇ ਹੁਣ ਚਿੱਠੀ ਲਿਖੀ ਹੈ ਕਿਉਂਕਿ ਹਾਲਾਤ ਬੇਹੱਦ ਜ਼ਿਆਦਾ ਚਿੰਤਾਜਨਕ ਨੇ। 23 ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ, ਇਹ ਅੰਕੜਾ ਹੋਰ ਵੀ ਵੱਧ ਸਕਦਾ ਹੈ। ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਪਿੰਡਾਂ ਦਾ ਮੈਂ ਜ਼ਿਕਰ ਕਰਾਂ ਤੇ ਹਾਲੇ ਵੀ ਕਈ ਕਈ ਫੁੱਟ ਉੱਥੇ ਪਾਣੀ ਹੈ, ਲੋਕ ਘਰਾਂ ਦੀ ਛੱਤਾਂ ਤੇ ਬੈਠੇ ਹੋਏ ਨੇ, ਪੀਣ ਵਾਲਾ ਪਾਣੀ ਨਹੀਂ ਹੈ, ਖਾਣ ਨੂੰ ਕੋਈ ਰਾਸ਼ਨ ਨਹੀਂ ਹੈ, ਬਿਜਲੀ ਉੱਥੇ ਨਹੀਂ ਹੈ, ਪਾਣੀ ਖੜਿਆ ਹੋਇਆ ਹੈ। ਆਉਣ ਵਾਲੇ ਦਿਨਾਂ 'ਚ ਬਿਮਾਰੀਆਂ ਵੀ ਫੈਲ ਸਕਦੀਆਂ ਨੇ। ਪਸ਼ੂਆਂ ਦੀ ਮੌਤ ਹੋ ਚੁੱਕੀ ਹੈ ਵੱਡੇ ਪੱਧਰ ਤੇ, ਜੋ ਪਸ਼ੂ ਨੇ ਪਾਣੀ 'ਚ ਵਹਿ ਵੀ ਗਏ ਨੇ। ਤੇ ਇਸ ਪੂਰੀ ਸਥਿਤੀ ਨੂੰ ਇਸ ਚਿੱਠੀ ਦੇ ਜ਼ਰੀਏ ਬਿਆਨ ਕੀਤਾ ਹੈ। ਸੀਐਮ Bhagwant Mann ਨੇ ਅਪੀਲ ਕੀਤੀ ਹੈ ਕਿ ਤੁਰੰਤ ਜੋ ਪੈਂਡਿੰਗ ਬਕਾਇਆ ਹੈ ਉਸ ਨੂੰ ਰਿਲੀਜ਼ ਕੀਤਾ ਜਾਏ। ਇਸ ਦੇ ਨਾਲ ਹੀ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦੀ ਵੀ ਮੰਗ ਕੀਤੀ ਹੈ। Punjab 'ਚ ਹੁਣ ਤੱਕ ਸਭ ਤੋਂ ਗੰਭੀਰ ਹੜ੍ਹ ਸਥਿਤੀ ਦਾ ਸਾਹਮਣਾ ਕਰ ਰਿਹਾ, ਇਸ ਗੱਲ ਦਾ ਜ਼ਿਕਰ ਸੀਐਮ Bhagwant Mann ਨੇ ਇਸ ਚਿੱਠੀ 'ਚ ਕੀਤਾ। ਗੁਰਦਾਸਪੁਰ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ ਤੇ ਹੁਸ਼ਿਆਰਪੁਰ ਵਿੱਚ ਹੜ੍ਹ ਦੇ ਨਾਲ ਸਭ ਤੋਂ ਵੱਧ ਪ੍ਰਭਾਵਿਤ ਇਸ ਜ਼ਿਲ੍ਹੇ ਨੇ। ਇਸ ਗੱਲ ਦਾ ਜ਼ਿਕਰ ਸੀਐਮ Bhagwant Mann ਦੇ ਵੱਲੋਂ ਕੀਤਾ ਗਿਆ। ਕਰੀਬ 3 ਲੱਖ ਏਕੜ ਖੇਤੀਬਾੜੀ ਜ਼ਮੀਨ ਡੁੱਬ ਚੁੱਕੀ ਹੈ ਵੱਡੇ ਪੱਧਰ ਤੇ, ਜੋ ਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਸੀ ਕਿਸਾਨਾਂ ਦੀ, ਉਹ ਵਹਿ ਗਈ ਹੈ, ਡੁੱਬ ਗਈ ਹੈ, ਤਬਾਹ ਹੋ ਗਈ ਹੈ, ਜਿਸ ਕਰਕੇ ਜੋ ਕਿਸਾਨ ਨੇ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋਏ ਨੇ। ਤੇ ਸਾਡੇ ਨਾਲ ਬੀਜੇਪੀ ਆਗੂ ਸੁਭਾਸ਼ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਸਰ, ਸਵਾਗਤ ਹੈ ਤੁਹਾਡਾ News18 Punjab ਤੇ। ਸੀਐਮ Bhagwant Mann ਨੇ ਇੱਕ ਚਿੱਠੀ ਲਿਖੀ ਹੈ ਪੀਐਮ ਨਰਿੰਦਰ Modi ਨੂੰ, ਮੌਜੂਦਾ ਸਥਿਤੀ Punjab ਦੀ ਕੀ ਕੁਝ ਹੈ ਇਸ ਚਿੱਠੀ 'ਚ ਬਿਆਨ ਕੀਤੀ ਹੈ, ਨਾਲੇ ਅਪੀਲ ਕੀਤੀ ਹੈ ਕਿ ਜੋ ਪੈਂਡਿੰਗ 60,000 ਕਰੋੜ ਹੈ ਉਸ ਨੂੰ ਰਿਲੀਜ਼ ਕੀਤਾ ਜਾਏ।
Thank you.
ਇਸ ਦੇ ਨਾਲ ਹੀ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਕਿਸਾਨ ਦੇ ਲਈ ਇਹ ਮੰਗ ਵੀ ਕੀਤੀ ਹੈ।
ਦੇਖੋ, ਜੋ Punjab ਦੀ ਇਸ ਵੇਲੇ ਹਾਲਤ ਹੈ, ਨਿਸ਼ਚਿਤ ਰੂਪ ਨਾਲ ਕੇਂਦਰ ਸਰਕਾਰ ਉਹਦੇ ਤੇ ਜ਼ਰੂਰ Punjab ਦੀ ਮਦਦ ਕਰੇਗੀ।
ਹੂੰ
ਔਰ ਸੀਐਮ ਸਾਹਿਬ ਤਾਂ ਲੇਟ ਹੋ ਗਏ। ਸਾਡੀ ਪਾਰਟੀ ਨੇ ਤਾਂ ਆਲਰੇਡੀ, ਜਾਖੜ ਸਾਹਿਬ ਨੇ ਪਰਸੋਂ ਹੀ ਚਿੱਠੀ ਲਿਖ ਕੇ ਪੀਐਮ ਸਾਹਿਬ ਤੋਂ ਇਹ ਮੰਗ ਕੀਤੀ ਹੋਈ ਹੈ ਔਰ ਬੀਜੇਪੀ Punjab ਨੇ ਵੀ ਇਹ ਗੱਲ ਉਹਨਾਂ ਅੱਗੇ ਰੱਖੀ ਹੈ। ਪਰ ਇੱਥੇ ਸਵਾਲ ਇਹ ਵੀ ਬਣਦਾ ਹੈ ਕਿ ਜਿਹੜਾ ਪੈਸਾ ਆਲਰੇਡੀ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ Punjab 'ਚ ਆਇਆ ਹੋਇਆ ਹੈ, ਉਸ ਪੈਸੇ ਦਾ ਕੀ ਉਪਯੋਗ ਹੋਇਆ?
ਹੂੰ
ਆਲਰੇਡੀ ਹਰ ਸਾਲ ਪੈਸਾ ਆਉਂਦਾ ਹੈ ਡਰੇਨਸ ਨੂੰ ਸਾਫ਼ ਕਰਨ ਲਈ, ਹਰ ਸਾਲ ਪੈਸਾ ਆਉਂਦਾ ਹੈ ਕਿ ਹੜ੍ਹਾਂ ਤੋਂ ਬਚਾ, ਉਹ ਪੈਸੇ ਦਾ ਕੀ ਬਣਿਆ?
ਹੂੰ
ਇਸ ਕਰਕੇ ਕੇਂਦਰ ਜੋ ਮਦਦ ਕਰੇਗਾ ਕਰੇਗਾ, ਪਰ ਸੀਐਮ ਸਾਹਿਬ ਤਾਂ ਮਦਦ ਕਰ ਰਿਹਾ ਹੈ। ਸਵਾਲ ਤਾਂ ਇਸ ਵੇਲੇ ਲੋਕ ਪਹਿਲਾਂ ਪੁੱਛ ਰਹੇ, ਯਾਰ Punjab ਦਾ ਮੁੱਖ ਮੰਤਰੀ ਕੀ ਕਰ ਰਿਹਾ? ਮੈਨੂੰ ਯਾਦ ਹੈ ਪਿਛਲੇ ਸਾਲ ਜਦੋਂ ਹੜ੍ਹ ਆਏ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜੀ ਮੈਂ ਤਾਂ ਮੁਰਗੀ ਦੇ ਵੀ ਪੈਸੇ ਦਊਂਗਾ, ਮਰੀ ਦੇ ਬੱਕਰੀ ਦੇ ਵੀ ਪੈਸੇ ਦਊਂਗਾ।
ਹੂੰ
ਉਹਦੇ ਬਾਅਦ ਲੋਕਾਂ ਨੂੰ ਫਸਲਾਂ ਦਾ ਮੁਆਵਜ਼ਾ ਤੱਕ ਨਹੀਂ ਮਿਲਿਆ।
ਹੂੰ
ਸੋ ਕੇਂਦਰ ਜੋ ਕਰੇਗਾ ਜ਼ਰੂਰ ਕਰੇਗਾ, ਲੇਕਿਨ Punjab ਦੀ ਲੋਕਾਂ ਨੇ 92 ਐਮਐਲਏ ਬਣਾ ਕੇ ਜਿਹੜੀ ਸਰਕਾਰ ਬਣਾਈ ਸੀ, ਉਹ ਕਿੱਥੇ ਖੜੀ ਆ ਅੱਜ?
ਹੂੰ
ਮੁੱਖ ਮੰਤਰੀ ਸਾਹਿਬ ਤਾਂ ਘੁੰਮ ਰਹੇ ਸੀ ਤਮਿਲਨਾਡੂ ਜਦੋਂ Punjab ਦੇ ਲੋਕ ਹੜ੍ਹਾਂ ਦੀ ਮਾਰ 'ਚ ਸੀਗੇ।
ਹੂੰ
ਹੁਣ ਹੈਲੀਕਾਪਟਰ ਦੇਣ ਦਾ ਡਰਾਮਾ ਕਰ ਰਹੇ ਆ। Punjab ਦੇ ਲੋਕ ਮਤਲਬ ਬੇੜੀਆਂ ਚਾਹੀਦੀਆਂ, Punjab ਦੇ ਲੋਕਾਂ ਨੂੰ ਰਾਸ਼ਨ ਚਾਹੀਦਾ ਹੈ, Punjab ਦੇ ਲੋਕਾਂ ਨੂੰ ਜਿਹੜੀ ਸੁਵਿਧਾਵਾਂ ਚਾਹੀਦੀਆਂ। ਅੱਜ ਪੂਰੀ ਤਰ੍ਹਾਂ Punjab ਦੀ ਸਰਕਾਰ, Punjab ਦੀ ਐਡਮਿਨਿਸਟ੍ਰੇਸ਼ਨ ਪੂਰੀ ਤਰ੍ਹਾਂ ਕੋਲੈਪਸ ਹੋਈ ਪਈ ਹੈ। ਕਿਤੇ ਕੋਈ ਰਾਹਤ ਕਰਨ 'ਚ ਬਿਲਕੁਲ ਅਸਫਲ ਨੇ, ਲੋਕ ਬਿਲਕੁਲ ਪਰੇਸ਼ਾਨ ਨੇ। ਤੁਸੀਂ ਆਪ ਤੁਹਾਡੇ ਮੀਡੀਆ 'ਚ ਮੈਂ ਰੋਜ਼ ਸਟੋਰੀਆਂ ਦੇਖ ਰਿਹਾ, ਸਾਰੇ ਮੀਡੀਆ 'ਚ ਸਟੋਰੀਆਂ ਆ ਰਹੀਆਂ। ਸੋ ਜੋ ਕੰਮ ਕੇਂਦਰ ਦੇ ਕਰਨ ਵਾਲਾ ਜ਼ਰੂਰ ਕੇਂਦਰ ਕਰੇਗੀ, ਅਸੀਂ ਵੀ ਕੇਂਦਰ ਨਾਲ ਗੱਲ ਕਰ ਰਹੇ ਹਾਂ, ਲੇਕਿਨ ਜੋ ਸੂਬਾ ਸਰਕਾਰ ਦੇ ਕਰਨ ਵਾਲਾ ਕੰਮ ਹੈ, ਜਿਹਦੇ ਕਰਕੇ ਲੋਕਾਂ ਨੇ ਸਰਕਾਰ ਚੁਣੀ ਸੀ, ਉਹ ਸਰਕਾਰ ਬਿਲਕੁਲ ਗਾਇਬ ਦਿਖਦੀ ਹੈ। ਮੁੱਖ ਮੰਤਰੀ ਸਾਹਿਬ ਜਰਾ ਆਪ ਵੀ ਕੁਝ ਨਿਕਲਣ ਘਰੋਂ ਔਰ ਆਪ ਦੀ ਸਰਕਾਰ ਨੂੰ, ਆਪ ਦੀ ਐਡਮਿਨਿਸਟ੍ਰੇਸ਼ਨ ਨੂੰ, ਆਪ ਦੇ ਡਿਪਟੀ ਕਮਿਸ਼ਨਰਸ ਨੂੰ, ਉਹਨਾਂ ਨੂੰ ਥੋੜਾ ਐਕਟਿਵ ਕਰਨ ਤਾਂ ਕਿ ਕੁਝ ਲੋਕਾਂ ਨੂੰ ਰਾਹਤ ਮਿਲੇ।
ਹੂੰ ਜੀ, ਸੁਭਾਸ਼ ਸ਼ਰਮਾ ਜੀ, ਤੁਸੀਂ ਸਾਡੇ ਨਾਲ ਜੁੜੇ ਹੋ, ਸਾਡੇ ਨਾਲ ਨੀਰ ਗਰਗ ਜੁੜੇ ਨੇ ਆਮ ਆਦਮੀ ਪਾਰਟੀ ਦੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਸੁਭਾਸ਼ ਸ਼ਰਮਾ ਸਾਡੇ ਨਾਲ ਜੁੜੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਆਮ ਆਦਮੀ ਪਾਰਟੀ ਹੈ, Punjab ਸਰਕਾਰ ਨੇ ਉਹ ਕਿਤੇ ਨਾ ਕਿਤੇ ਮਿਸਮੈਨੇਜਮੈਂਟ ਹੋਈ ਹੈ, ਤਾਂ ਕਰਕੇ Punjab 'ਚ ਇਹੋ ਜਿਹੀ ਸਿਚੁਏਸ਼ਨ ਬਣ ਗਈ ਹੈ। ਜੋ ਡਿਜ਼ਾਸਟਰ ਫੰਡ ਹੈ ਹਰ ਸਾਲ ਦਿੱਤਾ ਜਾਂਦਾ ਹੈ, ਉਸ ਦਾ ਮਿਸਯੂਜ਼ ਕੀਤਾ ਗਿਆ।
ਦੇਖੋ, ਕੁਦਰਤ ਦੀ ਕਰੋਪੀ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। 35 ਸਾਲਾਂ 37 ਸਾਲਾਂ ਪਿੱਛੋਂ ਇਸ ਤਰ੍ਹਾਂ ਦੇ ਹੜ੍ਹ ਜਿਹੜੇ ਹੈ ਉਹ Punjab ਦੇ ਵਿੱਚ ਆਏ ਨੇ ਕਿ ਉੱਤੇ ਹਿਮਾਚਲ ਦੇ ਵਿੱਚ ਬਾਰਿਸ਼ ਇੰਨੀ ਹੋਈ ਹੈ।
ਹੂੰ
ਔਰ ਇਸ ਵਕਤ ਵੀ ਜੇਕਰ ਬੀਜੇਪੀ ਸਿਆਸਤ ਕਰਨ ਤੋਂ ਬਾਜ਼ ਨਹੀਂ ਆਉਂਦੀ ਤੇ ਸਿਆਸਤ ਇਹਨਾਂ ਨੂੰ ਮੁਬਾਰਕ। ਔਰ ਆਮ ਆਦਮੀ ਪਾਰਟੀ ਦੀ ਪੂਰੀ ਦੀ ਪੂਰੀ ਸਰਕਾਰ, ਸਾਰੇ ਸਾਡੇ ਮੰਤਰੀ, ਸਾਡੇ ਐਮਐਲਏ, ਮੁੱਖ ਮੰਤਰੀ, ਠੀਕ ਹੈ ਨਾ, ਖੁਦ ਗਰਾਊਂਡ ਦੇ ਵਿੱਚ ਨੇ, ਲੋਕਾਂ ਦੇ ਵਿੱਚ ਨੇ। ਉਹ ਜਹਾਜ਼ਾਂ ਦੇ ਵਿੱਚ ਬੈਠ ਕੇ ਹਵਾਈ ਸਰਵੇਖਣ ਨਹੀਂ ਕਰਦੇ ਹੈਗੇ ਹੈ। ਔਰ ਜਿਹੜੀ ਚੀਜ਼ ਦੀ ਅੱਜ ਸਭ ਤੋਂ ਵੱਡੀ ਜ਼ਰੂਰਤ ਹੈਗੀ ਹੈ ਕਿ ਲੋਕਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਉਣਾ, ਉਹਨਾਂ ਦੇ ਖਾਣੇ ਦਾ ਪ੍ਰਬੰਧ ਕਰਨਾ, ਇਹ ਬਖੂਬੀ Punjab ਦੀ ਸਰਕਾਰ ਔਰ Punjab ਦੇ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਉਹ ਕਰ ਰਹੀਆਂ ਨੇ। ਪਰ ਦੁੱਖ ਤੇ ਇਸ ਚੀਜ਼ ਦਾ ਹੈਗਾ ਨਾ ਕਿ ਕੀ ਪ੍ਰਧਾਨ ਮੰਤਰੀ ਸਾਹਿਬ ਦੀ ਸੋਚ ਦੇ ਵਿੱਚ ਜਾਂ ਕੇਂਦਰੀ ਜਿਹੜੀ ਸਰਕਾਰ ਹੈਗੀ ਉਹਦੀ ਸੋਚ ਦੇ ਵਿੱਚ Punjab ਕਿਤੇ ਹੈਗਾ? ਅੱਜ ਤੱਕ ਇੰਨੇ ਦਿਨ ਹੋ ਗਏ ਜਿਹੜਾ ਐਡਾ ਵੱਡਾ ਡਿਜ਼ਾਸਟਰ ਆਏ ਨੂੰ, ਜਿਹੜਾ ਕਿ ਪੂਰੇ ਹਿੰਦੁਸਤਾਨ ਦਾ ਡਿਜ਼ਾਸਟਰ ਹੈ, ਕਿਉਂਕਿ Punjab ਉਹ ਮੁਲਕ ਹੈ, ਸੂਬਾ ਹੈਗਾ ਜਿਹੜਾ ਨਾ ਕੇਵਲ ਅੰਨ ਜਾਣੀ ਕਿ ਪੈਦਾ ਕਰਕੇ ਮੁਲਕ ਨੂੰ ਦਿੰਦਾ, ਬਲਕਿ ਜਾਣੀ ਕਿ ਬਾਰਡਰਾਂ ਦੇ ਉੱਤੇ ਜਾਣੀ ਕਿ ਸੁਰੱਖਿਆ ਕਰਦਾ ਹੈਗਾ। ਤੇ ਜੇ ਉਹਦੇ ਪ੍ਰਤੀ ਇਹੋ ਜਿਹੀ ਉਦਾਸੀਨਤਾ ਜਿਹੜੀ ਹੈ ਕੇਂਦਰੀ ਲੀਡਰਸ਼ਿਪ ਦੇ ਵਿੱਚ ਹੈਗੀ ਹੈ, ਕੇਂਦਰ ਸਰਕਾਰ ਦੇ ਵਿੱਚ ਹੈਗੀ, ਇਦੋਂ ਵੱਡੇ ਦੁੱਖ ਦਾ ਹੋਰ ਕੀ ਕਾਰਨ ਹੋਏਗਾ? ਇੱਕ ਸ਼ਬਦ ਪ੍ਰਧਾਨ ਮੰਤਰੀ ਸਾਹਿਬ ਬੋਲੇ ਹੈ, ਇੱਕ ਸ਼ਬਦ ਗ੍ਰਹਿ ਮੰਤਰੀ ਸਾਹਿਬ ਬੋਲੇ ਹੈ। ਸੁਭਾਸ਼ ਸ਼ਰਮਾ ਜੀ ਗੱਲ ਕਰ ਰਹੇ ਸੀ ਕਿ ਤਾਮਿਲਨਾਡੂ ਮੁੱਖ ਮੰਤਰੀ ਘੁੰਮ ਰਹੇ ਨੇ ਤੇ ਪ੍ਰਧਾਨ ਮੰਤਰੀ ਸਾਹਿਬ ਜਾਪਾਨ 'ਚ ਘੁੰਮ ਰਹੇ ਨੇ, ਚਾਈਨਾ 'ਚ ਘੁੰਮ ਰਹੇ ਨੇ। ਇੱਕ ਸ਼ਬਦ ਵੀ Punjab ਬਾਰੇ ਬੋਲਿਆ ਕਿ Punjab ਹਿੰਦੁਸਤਾਨ ਦਾ ਹਿੱਸਾ ਨਹੀਂ ਹੈਗਾ? ਕਿ ਬੀਜੇਪੀ ਸਿਰਫ ਸਿਆਸਤ ਕਰਨ ਵਾਸਤੇ ਹੈ ਇੱਥੇ?
ਹੂੰ
ਅਸੀਂ ਪਰਸੋਂ ਵੀ ਆਖਿਆ ਸੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਸੁਨੀਲ ਜਾਖੜ ਜੀ ਨੇ, ਉਦੋਂ ਵੀ ਆਖਿਆ ਸੀ ਇਹ ਵਕਤ ਜਿਹੜਾ ਹੈ ਸਿਆਸਤ ਕਰਨ ਦਾ ਨਹੀਂ ਹੈ। ਤੁਹਾਡਾ ਕੋਈ ਸਵਾਲ ਹੈ, ਕੱਲੇ ਕੱਲੇ ਸਵਾਲ ਦਾ ਜਵਾਬ ਦੇਵਾਂਗੇ ਤੁਹਾਨੂੰ, ਪਰ ਇਹ ਵਕਤ ਹੈ Punjab ਦੇ ਨਾਲ ਖੜਨ ਦਾ। ਅੱਜ ਬਿੱਟੂ ਸਾਹਿਬ ਦਾ ਬਿਆਨ ਆ ਗਿਆ, ਰਵਨੀਤ ਬਿੱਟੂ ਜੀ, ਉਹ ਕੀ ਕਹਿ ਰਹੇ ਨੇ?
ਹੂੰ
ਇੱਕ ਬੰਨੇ ਤਾਂ ਨਾਇਬ ਸੈਣੀ ਜੀ Letter ਲਿਖਦੇ ਹੈਗੇ ਆ ਕਿ ਹਰਿਆਣਾ Punjab ਨੂੰ ਮਦਦ ਕਰਨ ਨੂੰ ਤਿਆਰ ਆ, ਔਰ ਜਦੋਂ ਹਰਿਆਣੇ ਨੂੰ ਇਹ ਬੇਨਤੀ ਕੀਤੀ ਗਈ ਕਿ ਅੱਜ ਸਾਡੇ ਡੈਮਾਂ ਦੇ ਉੱਤੇ ਯਾਨੀ ਕਿ ਟੁੱਟਣ ਦਾ ਖਤਰਾ ਹੈਗਾ, ਤੁਸੀਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲੈ ਲਵੋ ਤਾਂ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਠੀਕ ਹੋ ਸਕਦੀ ਹੈ, ਉਹ ਸਾਜ਼ਿਸ਼ ਦੇ ਤਹਿਤ ਕਹਿੰਦੇ ਸਾਨੂੰ ਤਾਂ ਜਿੰਨਾ ਪਾਣੀ ਮਿਲਦਾ ਉਹਦੇ ਚੋਂ ਵੀ 2500 ਕਿਊਸੈਕ ਘੱਟ ਦੇ। ਔਰ ਉਹਦੀ ਹਮਾਇਤ ਕੌਣ ਕਰ ਰਿਹਾ?
ਹੂੰ ਹੂੰ
ਬਿੱਟੂ ਸਾਹਿਬ ਕਰ ਰਹੇ ਨੇ। ਮਤਲਬ ਬਿੱਟੂ ਸਾਹਿਬ ਨੂੰ ਇੰਨੀ ਮਤਲਬ ਉਸਦੀ ਉਹ ਨਹੀਂ ਆਈ ਕਿ ਜਦੋਂ ਸਾਡੇ Punjab ਦੀ ਧਰਤੀ ਪਿਆਸੀ ਸੀ ਉਦੋਂ ਇਹ ਲੁੱਟਣ ਵਾਸਤੇ ਸਾਜ਼ਿਸ਼ਾਂ ਕਰੇ ਕੇਂਦਰ, ਸਾਜ਼ਿਸ਼ਾਂ ਕਰੇ ਬੀਜੇਪੀ ਦੀ ਹਰਿਆਣਾ ਸਰਕਾਰ, ਬੀਬੀਐਮਬੀ ਨੂੰ ਨਾਲ ਮਿਲਾਇਆ ਜਾਵੇ, ਤੇ ਅੱਜ ਜਦੋਂ ਹੜ੍ਹਾਂ ਦੀ ਤਬਾਹੀ ਹੋਈ ਹੈ ਉਦੋਂ ਅਸੀਂ ਪੰਜਾਬੀ ਹਾਂ ਝੱਲਣ ਵਾਸਤੇ।
ਜੀ
ਤੇ ਹਾਲੇ ਵੀ ਬੀਜੇਪੀ ਨੂੰ ਕਿਸੇ ਤਰ੍ਹਾਂ ਦੀ ਜਾਣੀ ਕਿ Punjab ਦੇ ਲੋਕ ਮੂੰਹ ਲਾਉਣਗੇ।
ਹੂੰ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਨੀਲ ਗਰਗ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਸੁਭਾਸ਼ ਸ਼ਰਮਾ ਬੀਜੇਪੀ ਦੇ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਸੀਐਮ Bhagwant Mann ਨੇ ਚਿੱਠੀ ਜ਼ਰੂਰ ਲਿਖੀ ਹੈ, ਪੀਐਮ ਨਰਿੰਦਰ Modi ਨੂੰ ਮੌਜੂਦਾ ਸਥਿਤੀ ਬਾਰੇ ਜਾਣੂ ਕਰਾਇਆ ਹੈ, ਪੈਂਡਿੰਗ ਜੋ ਫੰਡ ਹੈ ਉਸ ਨੂੰ ਰਿਲੀਜ਼ ਕਰਨ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਕਿਸਾਨ ਨੂੰ ਪ੍ਰਤੀ ਏਕੜ 50,000 ਰੁਪਏ ਦਾ ਕੰਪਨਸੇਸ਼ਨ ਮੁਆਵਜ਼ਾ ਦਿੱਤਾ ਜਾਏ, ਇਸ ਚਿੱਠੀ 'ਚ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ। ਨਾਲੇ ਕਿਹਾ ਹੈ ਕਿ 3 ਲੱਖ ਏਕੜ ਜੋ ਜ਼ਮੀਨ ਹੈ, ਖੇਤੀ ਵਾਲੀ ਜ਼ਮੀਨ ਹੈ, ਕਿਸਾਨਾਂ ਦੀ ਖੇਤੀ ਤਬਾਹ ਹੋ ਗਈ ਹੈ ਹੜ੍ਹਾਂ ਕਰਕੇ।